ਕਟਕਾਲ ਤੁਸੀਂ ਦੇਖ ਰਹੇ ਹੋ ਸੋਸ਼ਲ ਦਿਸ਼ਾ ਟੁਡੇ ਟੇ ਮੈਂ ਹਾਂ ਦਿਸ਼ਾ ਸਿੱਠ ਜਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾ ਨਗਰ ਅਦੀਨ ਪੈਂਦੇ ਮਕੋੜਾ ਪਤਨ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਨ ਕਾਰਨ ਰਾਵੀ ਦਰਿਆ ਤੋਂ ਪਾਰ ਵੱਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇਸ਼ ਦੇ ਨਾਲ ਟੁੱਟ ਚੁੱਕਾ ਹੈ ਅਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇਕਮਾਤਰ ਸਹਾਰਾ ਕਿਸ਼ਤੀ ਵੀ ਪਾਣੀ ਦਾ ਪੱਧਰ ਵਧਨ ਕਾਰਨ ਚੁੱਕ ਲਈ ਗਈ ਹੈ ਆਜ਼ਾਦੀ ਦੇ 75 ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ ਜਸਕਰਕੇ ਕਈ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਜਾ ਚੁੱਕੇ ਨੇ ਦੱਸਿਆ ਜਾ ਰਿਹਾ ਹੈ ਕਿ 14 ਪਿੰਡ ਵਿੱਚੋਂ ਰਾਵੀ ਦਰਿਆ ਤੋਂ ਪਾਰ ਹੁਣ ਸਿਰਫ 7 ਪਿੰਡ ਹੀ ਮੌਜੂਦ ਨੇ ਇਹਨਾਂ ਲੋਕਾਂ ਨੂੰ ਵੀ ਰਾਵੀ ਦਰਿਆ ਤੇ ਪੱਕਾ ਪੁਲ ਨਾ ਹੋਣ ਕਰਕੇ ਕੋਈ ਸੁੱਖ ਸਹੂਲਤ ਨਹੀਂ ਹੈ ਜਿਸ ਕਰਕੇ ਅਜੇ ਵੀ ਦੇਸ਼ ਦੀ ਆਜ਼ਾਦੀ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ ਰਾਵੀ ਦਰਿਆ ਤੋਂ ਪਾਰ ਵਸਦੇ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਭਾਰਤ-ਪਾਕ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਲੋਕ ਕਹਿਣ ਨੂੰ ਤਾਂ ਭਾਰਤ ਦਾ ਹਿੱਸਾ ਨੇ ਪਰ ਬਰਸਾਤ ਦੇ ਦਿਨਾਂ ਵਿੱਚ ਇਹਨਾਂ ਪਿੰਡਾਂ ਦੇ ਲੋਕ ਖੁਦ ਨੂੰ ਬੇਸਹਾਰਾ ਮਹਿਸੂਸ ਕਰਦੇ ਨੇ ਆਜ਼ਾਦੀ ਦੇ 75 ਸਾਲ ਵੀ ਜਾਣ ਤੋਂ ਬਾਅਦ ਵੀ ਪੁੱਲ ਦੇ ਪਾਰ ਵਸਦੇ ਸੱਤ ਪਿੰਡਾਂ ਦੇ ਲੋਕ ਆਪਣੇ ਆਪ ਨੂੰ ਗੁਲਾਮ ਸਮਝਦੇ ਨੇ ਕਿਉਂਕਿ ਜਦ ਵੀ ਇਹ ਅਸਥਾਈ ਪੁੱਲ ਚੁੱਕ ਲਿਆ ਜਾਂਦਾ ਹੈ ਤਾਂ ਇਹਨਾਂ ਲੋਕਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਜਾਂਦਾ ਹੈ ਕਈ ਲੋਕ ਤਾਂ ਕਹਿੰਦੇ ਨੇ ਕਿ ਇਹਨਾਂ ਦਿਨਾਂ ਵਿੱਚ ਸਾਨੂੰ ਇਹ ਪਤਾ ਨਹੀਂ ਚੱਲਦਾ ਕਿ ਅਸੀਂ ਕਿਸ ਦੇਸ਼ ਦੇ ਨਾਗਰਿਕਾਂ ਕਿਉਂਕਿ ਇਹ ਇਲਾਕਾ ਐਲੋਸੀ ਦੇ ਨਾਲ ਲੱਗਦਾ ਹੈ ਬਰਸਾਤ ਦੇ ਮੌਸਮ ਵਿੱਚ ਨਹਿਰੀ ਵਿਭਾਗ ਵੱਲੋਂ ਬਣਾਇਆ ਗਿਆ ਪਲਟੂਨ ਪੁਲ ਛੁਕ ਲਿਆ ਜਾਂਦਾ ਹੈ ਤੇ ਲੋਕਾਂ ਨੂੰ ਆਉਣ ਜਾਣ ਦੇ ਲਈ ਇੱਕ ਮਾਤਰ ਢੇੜੀ ਦਾ ਸਹਾਰਾ ਲੈਣਾ ਪੈਂਦਾ ਹੈ ਦਰਿਆ 'ਚ ਪਾਣੀ ਦਾ ਪੱਧਰ ਹੋਰ ਜ਼ਿਆਦਾ ਹੋਣ ਕਰਕੇ ਪਾਰ ਵੱਸਦੇ ਸੱਤ ਪਿੰਡ ਇੱਕ ਟਾਪੂ ਬਣ ਜਾਂਦੇ ਨੇ ਤੇ ਫਿਰ ਲੋਕਾਂ ਦੇ ਆਉਣ ਜਾਣ ਦਾ ਕੋਈ ਸਾਧਨ ਨਹੀਂ ਹੁੰਦਾ ਇੱਕ ਪਾਸੇ ਦਰਿਆ ਹੁੰਦਾ ਹੈ ਤੇ ਦੂਜੇ ਪਾਸੇ ਪਾਕਿਸਤਾਨ ਰਾਵੀ ਦਰਿਆ ਤੋਂ ਪਾਰ ਪੈਂਦੇ ਸੱਤ ਪਿੰਡ ਪਰਿਆਲ ਤੁਰਬਾਨੀ ਰਾਏਪੁਰ ਚੇਬ ਮੰਮੀ ਚਕਰੰਗਾ ਕਜਲੇ ਚੁੰਬਰ ਲਸਿਆਣ ਆਦੀ ਪਿੰਡਾਂ ਦੇ ਲੋਕ ਅਕਸਰ ਹਰ ਸਾਲ ਸਰਕਾਰ ਤੋਂ ਪੱਕੇ ਪੁਲ ਦੀ ਆਸ ਰੱਖਦੇ ਨੇ ਪਰ ਸਿਵਾਏ ਲਾਰਿਆਂ ਦੇ ਕੁਝ ਨਹੀਂ ਮਿਲਦਾ ਬਹੁਤ ਮੁਸ਼ਕਲਾਂ ਆਂ ਜਾਨ ਤੇ ਪਾਣੀ ਦੀ ਮਤਲਬ ਰਹਿਣ ਪੈਣ ਦੀ ਸਾਡਾ ਬਹੁਤ ਮੁਸ਼ਕਲਾ ਹੈ ਜਿੱਤਰਾਈ ਸਾਡੀ ਕੋਈ ਜੀਬੀ ਨਹੀਂ ਕੋਈ ਜ਼ਿਆਦਾ ਤੂੰ ਉਈ ਹਣ ਵਾਟ ਜਾਣ ਵਾਸਤੇ ਬਹੁਤ ਮੁਸ਼ਕਲ ਆ ਨਾਹੀਂ ਘਟੇ ਕੋਈ ਜਗਾ ਹੈ ਪਾਰ ਕੋਈ ਸਾਡੇ ਕਿ ਮਤਲਬ ਨਾ ਕੋ ਪੈਲੀ ਆ ਨਾ ਕੋ ਜਮੀਨ ਆ ਬਹੁਤ ਮੁਸ਼ਕਲ ਆ ਕੰਮ ਕਰ ਵੀ ਹੈ ਨਹੀਂ ਆ ਵੇਹੇ ਆ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕਰਦੇ ਇਹ ਗਰੀਬ ਬਹੁਤ ਮਾੜੇ ਆ ਬਿਲਕੁਲ ਹੀ ਲੱਤ ਤੋਂ ਵੀ ਹੈ ਡਿਕਾਪਟਰ ਮੈਂ ਕੋਈ ਕੰਮ ਕਰ ਨਹੀਂ ਸਕਦਾ ਆਣੇ ਜੜ ਦੀ ਬਹੁਤ ਮੁਸ਼ਕਲ ਰਿਸ਼ਤੇਦਾਰ ਵੀ ਸਾਨੂੰ ਇੰਨਾ ਨਹੀਂ ਰੱਖਦੇ ਦੇ ਨਾ ਕੋਈ ਸਾਡੇ ਕੋਲ ਆਂਦਾ ਜਾਂਦਾ ਆ ਬਹੁਤ ਮੁਸ਼ਕਲ ਆ ਦੋ ਚਾਰ ਦਿਨ ਰਹੇ ਰਹਿੰਦੇ ਆ ਫੇਰ ਆ ਜਾਂਦੇ ਆ ਇੱਧਰ ਕਿੱਥੇ ਜਾਈਏ ਹਰ ਕੋਈ ਮਤਲਬ ਸੱਖਾਂ ਦਾ ਪਹਿਨਦਾ ਸੋਈ ਰੋਕ ਟੰਗ ਦੀਆਂ ਨਾ ਕੋਈ ਸਰਕਾਰਾਂ ਅੰਦਰ ਆਂਦੀਆਂ ਜਾਂਦੀਆਂ ਸਾਨੂੰ ਕਹਿ ਦਿੰਦੀਆਂ ਪੋਲ ਬਣਾਉਗੇ ਅੱਜ ਬਣਾਉਣੀ ਆ ਕੱਲ ਬਣਾਉਣੀ ਕੋਈ ਨਹੀਂ ਬਣਾਉਂਦਾ ਫਿਰ ਕਹਿ ਕੇ ਚਲੇ ਜਾਂਦੇ ਆ ਮੁੜ ਕੇ ਕੋਈ ਸਾਡਾ ਸੋਚਦਾ ਮੁੜ ਕੇ ਵੜਦਾ ਨਹੀਂ ਸਾਡੇ ਵੱਲ ਦਿਖਦਾ ਨਹੀਂ ਵੀ ਕੋਈ ਹੈਗਾ ਰੰਦਾ ਕਿ ਜਾਂ ਨਹੀਂ ਰੰਦਾ ਕਿ ਜਾਂ ਕਿੱਦਾਂ ਖਾਂਦੇ ਕਿੱਦਾਂ ਰਹਿੰਦੇ ਆ ਸਾਡਾ ਸੋਚਦਾ ਕੁਛ ਨਹੀਂ ਇਹ ਚਾਰ ਪੰਜ ਕਿਲੇ ਬੜੂ ਧੋਖੇ ਹਨ ਕੋਈ ਅਮਰਦਸ ਸਿੰਘ ਜਾਣੇ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ ਬਹੁਤ ਮੁਸ਼ਕਿਲ ਹੈ ਮੇਰਾ ਮੇਰਾ ਹਾਂ ਬਹੁਤ ਮੁਸ਼ਕਿਲ ਆ ਬਹੁਤ ਚੰਗਾ ਇੱਥੇ ਤੇ ਮੈਨੂੰ 100 ਤੋਂ ਵੀ ਵੱਧ ਮੁਸ਼ਕਲਾਂ ਸਾਰੀਆਂ ਮੁਸ਼ਕਲਾਂ ਲੰਬੀਆਂ ਸਾਨੂੰ ਸਹੂਲਤਾਂ ਲੰਬੀ ਕੋਈ ਨਹੀਂ ਸਾਨੂੰ ਇੱਥੇ ਕੇਸ ਕਿਸਮ ਦੀ ਵੀ ਸਹੂਲਤ ਨਹੀਂ ਹੈ ਅਸੀਂ ਬੱਚਿਆਂ ਨੂੰ ਇੱਧਰ ਪੜਾਣ ਵਾਸਤੇ ਲਿਆ ਆ ਰਹੇ ਹਾਂ ਘਰ ਇੱਧਰ ਨਹੀਂ ਆ ਇੱਧਰ ਕਰਨਾ ਪਸੂ ਸਾਡੇ ਜਿਹੜੇ ਨੇ ਹੁਣ ਮੈਂ ਕੱਲ ਦਾ ਥੇ ਰੋ ਗਿਆ ਪਿਆ ਮੇਰੇ ਪਸੂ ਭੁੱਖੇ ਮਰ ਰਹੇ ਨੇ ਪੰਜ ਛੇ ਪਸ਼ੂ ਰੱਖਿਆ ਮੈਂ ਕਿ ਕਿੱਦਾਂ ਜਾ ਕੇ ਉਹਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾਣਾ ਇਹਨਾਂ ਨੂੰ ਸਾਂਭਣਾ ਹੈ ਜਾ ਪਸ਼ੂ ਸਾਂਭਣੇ ਮੁਸ਼ਕਲਾ ਬਹੁਤ ਆ ਪੁਲ ਸਾਡਾ ਇੱਥੇ ਨਾ ਕਿਨੇ ਬਣਾਣਾ ਨਾ ਬੰਨਣਾ ਭਗਮਾਨ ਦਮਨ ਜੀਵਾਂ ਨਾਲ ਬੜੀ ਆਸ ਸੀ ਪਰ ਲੇਕਨ ਇਹ ਵੀ ਜਵਾਬ ਦੇ ਦੀ ਹਾਂਜੀ ਕਿੰਨੇ ਕਿ ਪਿੰਡ ਨੇ ਉਧਰ ਇਹਦੇ ਸੱਤ ਨੇ ਜੀ ਇੱਥੇ ਪਹਿਲਾਂ ਕਿੰਨੇ ਪਹਿਲਾਂ ਤੇ ਪਿੰਡਾਂ ਦੀ ਬਾਦੀ ਬਹੁਤ ਹੀ ਕੋਈ ਦਰਿਆਲੇ ਢਾਏ ਕੋਲ ਲੋਕੀ ਕਿਲਾ ਦੋ ਕਿਲੇ ਵਾਲੇ ਛੱਡ ਕੇ ਚਲ ਗਏ ਕਹਦੇ ਚਲੋ ਪਾਰ ਚਲੀਏ ਇੱਥੇ ਕੀ ਕਰਨਾ ਉਹ ਆਪਣੇ ਕਾਰੋਬਾਰ ਲੋਕਾਂ ਪਾਲੇ ਆ ਤੇ ਬਾਕੀ ਪਿੰਡ ਦੇ ਇੱਥੇ ਮੇਰੇ ਖਿਆਲ 15 20 ਪਿੰਡ ਬਸ ਨੇ 25 ਪਿੰਡ ਵੀ ਹੋਣਗੇ ਕੋਈ ਸਮੇਂ ਨੂੰ ਕੋਈ ਦਰਿਆ ਦੇ ਬਾਝ ਆ ਕੇ ਕੁਝ ਲੋਕੀ ਛੱਡ ਕੇ ਚਲ ਗਏ ਯਾਦ ਹੋਵੇ ਤੇ ਦੇਸ਼ ਹਾਂਜੀ ਯਾਦ ਅਸੀਂ ਕਦੋਂ ਆ ਜੀ ਅਸੀਂ ਗੁਲਾਮ ਹੈ ਅੱਜ ਵੀ ਅਸੀਂ ਤਾਂ ਯਾਦ ਹੈ ਹੀ ਨਹੀਂ ਓਏ ਜ਼ਿਕਰ ਯੋਗ ਹੈ ਕਿ ਮਕੌੜਾ ਪੱਤਨ ਤੋਂ ਦੋ ਦਰਿਆਵਾਂ ਦਾ ਮੇਲ ਹੁੰਦਾ ਹੈ ਇੱਕ ਜੰਮੂ ਕਸ਼ਮੀਰ ਤੋਂ ਆਂਦਾ ਬਰਸਾਤੀ ਦਰਿਆ ਉਜ ਤੇ ਦੂਜਾ ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਨਿਕਲ ਕੇ ਮਾਦੋਪੁਰ ਤੋਂ ਹੁੰਦਾ ਹੋਇਆ ਸਦਾਬਹਾਰ ਦਰਿਆ ਰਾਵੀ ਇਸ ਜਗ੍ਹਾ ਤੇ ਉਜ ਦਰਿਆ ਨਾਲ ਮਿਲ ਕੇ ਇੱਕ ਛੀਲ ਦਾ ਰੂਪ ਧਾਰਨ ਕਰ ਲੈਂਦੇ ਨੇ ਇਸ ਜਗ੍ਹਾ ਤੇ ਵਿਭਾਗ ਵੱਲੋਂ ਹਰ ਸਾਲ ਆਰਜੀ ਪਲਟੂਨ ਪੁਲ ਅਕਤੂਬਰ ਨਵੰਬਰ ਮਹੀਨੇ ਵਿੱਚ ਪਾਇਆ ਜਾਂਦਾ ਹੈ ਅਤੇ ਬਰਸਾਤ ਦਾ ਮੌਸਮ ਆਉਣ ਤੇ ਚੁਕ ਲਿਆ ਜਾਂਦਾ ਜੋ ਕਿ ਦਰਿਆ ਦੇ ਆਰ ਪਾਰ ਜਾਣ ਦਾ ਇੱਕ ਮਾਤਰ ਸਾਧਨ ਹੁੰਦਾ ਹੈ ਜਿਸ ਰਾਹੀਂ ਪਾਰ ਰਹਿੰਦੇ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਵਿੱਚ ਖੇਤੀ ਲਈ ਲੋੜਿੰਦਾ ਸਮਾਨ ਲੈ ਕੇ ਜਾਂਦੇ ਨੇ ਇਸ ਵਾਰ ਵਿਭਾਗ ਵੱਲੋਂ 15 ਦਿਨ ਪਹਿਲਾਂ ਹੀ ਪਲਟੂਨ ਪੁਲ ਚੁਕ ਲਿਆ ਗਿਆ ਜਿਸ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਚਲਣਾ ਪੈ ਰਿਹਾ ਗੁਰਦਾਸਪੁਰ ਤੋਂ ਲਖਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ